ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮਸ਼ਹੂਰ ਰਾਗੀਆਂ ਵੱਲੋਂ ਕੀਤਾ ਗਿਆ ਇਕੱਠ ਕਿਸਾਨਾਂ ਦਾ ਦਿੱਤਾ ਜਾਏਗਾ ਸਾਥ ਰਾਗੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਕਿਸਾਨਾਂ ਵੱਲੋਂ ਦਿੱਲੀ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਜਿਸ ਤੋਂ ਬਾਅਦ ਕੇਂਦਰ ਸਰਕਾਰ ਆਪਣੇ ਕੀਤੇ ਵਾਅਦੇ ਤੋਂ ਮੁਕਰਦੀ ਦਿਖਾਈ ਦੇ ਰਹੀ ਹੈ ਹੁਣ ਇੱਕ ਵਾਰ ਫਿਰ ਕਿਸਾਨ ਪ੍ਰਦਰਸ਼ਨ ਕਰ ਰਹੇ ਹਨ ਜੀ ਸਰ ਆਪਣੇ ਬਾਰੇ ਦੱਸ ਕੇ ਪ੍ਰਦਰਸ਼ਨ ਕਰਦੇ ਆ ਕਿਸਾਨਾਂ ਦਾ ਕੀ ਕਹੋਗੇ ਉਹਨਾਂ ਦੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਲਾਸਟ ਪੰਜ ਜਨਰਲ ਸੁਪਰੀ ਜੀ ਦੀ ਜੀਵਨ ਸੰਸਕ੍ਰਿਤੀ ਦੀ ਰਵਾਸਾ ਜਿਵੇਂ ਕਿ ਸਾਡੇ ਸ਼ੋਹਰਤਾਂ ਦੇ ਸੁਣਾ ਜੀ ਪ੍ਰਧਾਨ ਸਾਹਿਬ ਭਾਈ ਸਾਹਿਬ ਪੰਚੀ ਸਿੰਘ ਜੀ ਦਾਨੇ ਅੱਜ ਤੋਂ ਮੈਂ ਥੋੜੇ ਲੱਭਾਂ ਵਿੱਚ ਬਿੰਤ ਕਰਾਂਗਾ ਕਿ ਸਾਨੂੰ ਸਾਰਿਆਂ ਨੂੰ ਇਹਦਾ ਪ੍ਰਸਾਦ ਮੰਨਣਾ ਚਾਹੀਦਾ ਹੋਰ ਸਾਡੇ ਸਮੂਹ ਪ੍ਰਵਾਸ ਸਾਹਿਬ ਦੇ ਇਹ ਕੋਟਲੀ ਸਾਰੇ ਦੇਸ਼-ਵਦੇਸ਼ਾਂ ਦੇ ਵਿੱਚ ਰਾਕਿਸ਼ੇ ਵੀ ਤੇ ਸਾਂਤ ਅੰਦੋਲਨ ਦਾ ਸਮਰਥਨ ਕਰਦੇ ਨੇ ਔਰ ਜੋ ਸਰਕਾਰ ਨੇ ਕਾਇਰਤਾ ਦਿਖਾਈ ਹੈ ਜੋ ਬਹੁਤ ਗਲਤ ਕਾਰਵਾਈ ਕੀਤੀ ਹੋਈ ਇਹ ਨੂੰ ਜੀਤੀ ਕਰਦੇ ਆ ਔਰ ਅਰਦਾਸ ਕਰਦੇ ਆ ਸਾਰੇ ਕਿ ਗੁਰੂ ਸਾਹਿਬ ਕਿਰਪਾ ਕਰਨ ਇਸ ਅੰਦੋਲਨ ਨੂੰ ਜਿੱਤ ਬਖਸ਼ਣ ਔਰ ਇਹ ਸਾਨੂੰ ਯਕੀਨ ਆ ਕਿ ਪੰਜਾਬ ਅਜੇ ਤੱਕ ਕਦੀ ਹਾਰਿਆ ਹੀ ਨਹੀਂ ਜਿੱਤਦਾ ਤੋ ਕਿ ਪੰਜਾਬ ਤੇ ਬਖਸ਼ਿਸ਼ ਆ ਰਹਿਮਤ ਤੇ ਗੁਰੂਆਂ ਪੀਰਾਂ ਦੀ ਸੋ ਸਤਗੁਰੂ ਦੀ ਰਹਿਮਤ ਕਰਨ ਸਾਰੇ ਇਸ ਨੂੰ ਤੁਹਾਨੂੰ ਦੇ ਤੇ ਇਸ ਅੰਦੋਲਨ ਦਾ ਸਮਰਥਨ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਪਬਲਿਕ ਦੀ ਕੀ ਤਾਕਤ ਹੈ ਜਿਸ ਦਾ ਕੋਈ ਨਸਾਨ ਨਹੀਂ ਸਰਕਾਰ ਨੇ ਇਹ ਬਹੁਤ ਨੰਨਣਯੋਗ ਹੈ ਸੋ ਸਤਿਗੁਰੂ ਜੀ ਰਹਿਮਤ ਕਰਨ ਉਹਨਾਂ ਨੂੰ ਇਸ ਸਮਰਥਨ ਔਰ ਅਸੀਂ ਸਮੂਹ ਰਾਜਸੀ ਸੰਗਠਨ ਜਿਹੜੇ ਇਸਾਨੀ ਅੰਦੋਲਨ ਦਾ ਜਦੋਂ ਸਹਿਯੋਗ ਕਰਦੇ ਆ ਔਰ ਉਹਨਾਂ ਦੇ ਨਾਲ ਖੜੇ ਆ ਖੜੇ ਰਵਾਂਗੇ ਸਰ ਅਰਦਾਸ ਵੀ ਕਰਦੇ ਆ ਸ੍ਰੀ ਗੁਰੂ ਸਿੰਘ ਜੀ ਸਤਿਗੁਰੂ ਉਹਨਾਂ ਨੂੰ ਵੀ ਚਰਨਾਂ ਵਿੱਚ ਨਵਾਸ ਪੁੱਛਣ ਸੋਹਰ ਜਿਸ ਕਰਕੇ ਸਾਰਿਆਂ ਕਿਸਾਨਾਂ ਨੂੰ ਬੇਸ਼ਕੀ ਸਾਨੂੰ ਬੇਨਤੀ ਆ ਆਓ ਰਲ ਕੇ ਜੇ ਇਹ ਸਹੀ ਹੱਲਾ ਨਾ ਭਾਰਿਆ ਤੇ ਜੇ ਸਰਕਾਰਾਂ ਅਜਿਹਾ ਤਰ੍ਹਾਂ ਕਰਨਾ ਨਾ ਜਾਈਆਂ ਰਹਿਣਗੀਆਂ ਵਾਹਿਗੁਰੂ ਜੀ ਦਾ ਕਹਦਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਭਜੀ ਆਪਣਾ ਨਾਮ ਦੱਸੋ ਮੇਰਾ ਨਾਮ ਜੀ ਭਾਈ ਰਣਜੀਤ ਸਿੰਘ ਹਜ਼ੂਰੀ ਲੱਗੀ ਸ੍ਰੀ ਦਰਬਾਰ ਸਾਹਿਬ ਮਨਸ਼ਾ ਸਰਕਾਰ ਦੀ ਸਾਰਿਆਂ ਨੂੰ ਸਪਸ਼ਟ ਹੈ ਕਿ ਸੰਵਿਧਾਨਕ ਤੌਰ ਤੇ ਹਰ ਇੱਕ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਹੱਕਾਂ ਦੇ ਲਈ ਆਪਣੇ ਅਧਿਕਾਰਾਂ ਦੇ ਲਈ ਸ਼ਾਂਤਮਈ ਜਿਹੜਾ ਉਹ ਪ੍ਰਦਰਸ਼ਨ ਕਰ ਸਕਦਾ ਹੈ ਤਰਨਾ ਨਹੀਂ ਸਕਦਾ ਹੈ ਰੋਸ ਜਿਹੜਾ ਉਹ ਕਰ ਸਕਦਾ ਹੈ ਪਰ ਜਿਹੜਾ ਸਰਕਾਰ ਵੱਲੋਂ ਤਾਨਾਸ਼ਾਹੀ ਰਵਈਆ ਅਪਣਾਇਆ ਗਿਆ ਹੈ ਉਹ ਬਹੁਤ ਹੀ ਮੰਦ ਭਗਾ ਹੈ ਇਹ ਮੌਲਿਕ ਅਧਿਕਾਰਾਂ ਦੀ ਜਿਹੜੀ ਹੈ ਉਹ ਉਲੰਘਣਾ ਹੈ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਜਿਹੜੀ ਸਰਕਾਰ ਕਰ ਰਹੀ ਹੈ ਤੇ ਆਪਣੇ ਹੀ ਦੇਸ਼ ਦੇ ਨਾਗਰਿਕਾਂ ਤੇ ਪੈਲਟ ਗੰਨਾਂ ਦੇ ਨਾਲ ਗੋਲੀਬਾਰੀ ਕਰਨੀ ਤੇ ਜਿਹੜੇ ਹਥਿਆਰ ਜਿਹੜੇ ਜਿਹੜੇ ਪਬੰਦੀ ਸ਼ੁਦਾ ਨੇ ਉਹਨਾਂ ਦੀ ਵਰਤੋਂ ਕਰਕੇ ਤੇ ਇਸ ਰੋਸ਼ ਪ੍ਰਦਰਸ਼ਨ ਨੂੰ ਜਿਹੜਾ ਹੈ ਉਹ ਅਨਮਨੁੱਖੀ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਾ ਸਰਕਾਰ ਵੱਲੋਂ ਇਹ ਬਹੁਤ ਹੀ ਨਿੰਦਣਯੋਗ ਹੈ ਤੇ ਇਹ ਅਸੀਂ ਕਹਿਣਾ ਚਾਹਾਂਗੇ ਆਪਣੇ ਸਾਰੇ ਸਮੁੱਚੇ ਹੀ ਭਾਈਚਾਰੇ ਨੂੰ ਜਿੰਨਾ ਵੀ ਕਿਸਾਨੀ ਦੇ ਨਾਲ ਸੰਬੰਧਤ ਹੈ ਵਪਾਰ ਦੇ ਨਾਲ ਸੰਬੰਧਤ ਹੈ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਹੈ ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿਤਾ ਨਹੀਂ ਹੈ ਕਿਸਾਨੀ ਜਿਹੜੀ ਉਹ ਸਾਡੀ ਦੇਸ਼ ਦੀ ਜਿਹੜੀ ਉਹ ਰੀੜ ਦੀ ਹੱਡੀ ਹੈ ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਤੇ ਜੇ ਕਿਸਾਨੀ ਥੱਲੇ ਚਲੀ ਜਾਵੇ ਤੇ ਆਰਥਿਕਤਾ ਨੂੰ ਜਿਹੜਾ ਵੱਡਾ ਤਕਾ ਲੱਗਦਾ ਹੈ ਸੋ ਸਰਕਾਰ ਨੂੰ ਚਾਹੀਦਾ ਹੈ ਕਿ ਐਮਐਸਪੀ ਜਿਹੜਾ ਮੁੱਖ ਮੁੱਦਾ ਹੈ ਇਸ ਵਾਰ ਐਮਐਸਪੀ ਨੂੰ ਜ਼ਰੂਰ ਲਾਗੂ ਕਰਨਾ ਚਾਹੀਦਾ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਬੜਾ ਖਰਚਾ ਕਰਕੇ ਬੜੀਆਂ ਮਹਿੰਗੀਆਂ ਮਸ਼ੀਨਾਂ ਖਰੀਦ ਕੇ ਇਹਨਾਂ ਫਸਲਾਂ ਨੂੰ ਪਾਲਦਾ ਹੈ ਤੇ ਜੇਕਰ ਉਹਨੂੰ ਉਹਦਾ ਮੁੱਲ ਹੀ ਪੂਰਾ ਨਹੀਂ ਮਿਲਦਾ ਤਾਂ ਬੜੀ ਮੰਦ ਭਾਗੀ ਗੱਲ ਹੁੰਦੀ ਹੈ ਕਿ ਕਿਉਂਕਿ ਜਿਸ ਦੀ ਮਿਹਨਤ ਦਾ ਉਹਨੂੰ ਮੁੱਲ ਨਾ ਮਿਲੇ ਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਸੋ ਕਿਸਾਨ ਦੇ ਨਾਲ ਜਿੰਨੇ ਵੀ ਜੁੜੇ ਮੁੱਦੇ ਨੇ ਸਰਕਾਰ ਨੂੰ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਹੋਏ ਹਾਂ ਜਿੰਨੇ ਵੀ ਵਪਾਰੀ ਨੇ ਜਿੰਨੇ ਵੀ ਲੋਕ ਨੇ ਟਰਾਂਸਪੋਰਟਰ ਨੇ ਉਹ ਫਸਲਾਂ ਲੈ ਕੇ ਇਧਰ ਉਧਰ ਜਾਂਦੇ ਨੇ ਸਾਰੇ ਕਿਸਾਨੀ ਦੇ ਨਾਲ ਜੁੜੇ ਨੇ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਦਰਸ਼ਨ ਦਾ ਧਰਨੇ ਦਾ ਜਿਹੜਾ ਹੈ ਇਹ ਹਕੀ ਮੰਗਾਂ ਦਾ ਜਿਹੜਾ ਹੈ ਉਹ ਜਾਇਜ਼ ਢੰਗ ਦੇ ਨਾਲ ਸਮਰਥਨ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਨਾਲ ਖੜੀ ਹੋਣਾ ਚਾਹੀਦਾ ਹੈ। ਅਜੀ ਬਾਈਕ ਵੀ ਚੱਕਲ ਸਾਹਿਬ ਬਾਈਕ ਫਤਿਹ ਦਾਸ ਭਾਈ ਸ਼ਕਿੰਦ ਸਿੰਘ ਜੀ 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 ਸਭ ਸਾਰੇ ਸ੍ਰੀ ਮੁੱਖ ਸਾਡੇ ਸ਼੍ਰੋਮਣੀ ਗੁਰਦਵਾਰੀ ਸਭਾ ਜੀ ਦਰਵਾਜ਼ਾ ਦੇ ਸਾਹਮਣੇ ਖੜੇ ਹੋ ਕੇ ਅੱਜ ਦੇ ਸਭ ਅੱਜ ਕਰਤਾ ਕੀ ਕੀ ਹੈ ਅੱਜ ਅਸੀਂ ਜਿਹੜਾ ਆਪਾਂ ਸਾਰਿਆਂ ਨੂੰ ਆਪਾਂ ਪਤਾ ਪਾ ਦੇ ਗਏ ਕਿ ਕਿਸਾਨ ਸੰਘਰਸ਼ ਜਿਹੜਾ ਚੱਲ ਰਿਹਾ ਹੈ ਇਸਾਨੀ ਤੇ ਜਿਹੜਾ ਤਸ਼ੱਦਦ ਹੋ ਰਿਹਾ ਜਿਹੜਾ ਇਹ ਦਬਾਅ ਬਣਿਆ ਸਰਕਾਰਾਂ ਦਾ ਪਿਛਲੇ ਕੋਈ ਸਮਾਂ ਪਹਿਲਾਂ ਵੀ ਕਿੰਨੀ ਜਦੋਜਹਿਦ ਨਾਲ ਕਿੰਨਾ ਸੰਘਰਸ਼ ਕਰਕੇ ਕਿੰਨਾ ਲੰਮਾ ਸਮਾਂ ਕਿੰਨਾ ਚੱਲਨੀ ਇਹ مالی ਨੁਕਸਾਨ ਕਿਸਾਨ ਹੀ ਰੰਦਾ ਹੋਇਆ ਅਤੇ ਕਿੰਨੀ ਜਦੋਜਹਿਦ ਨਾਲ ਕੇਂਦਰ ਸਰਕਾਰ ਤੋਂ ਉਹ ਦਿਲ ਜਿਹੜੇ ਆ ਰੱਦ ਕਰਵਾਏ ਸੀ ਸਰਕਾਰ ਨੇ ਵਾਦਾ ਕੀਤਾ ਸੀ ਮੋਦੀ ਸਰਕਾਰ ਨੇ ਕਿ ਅਸੀਂ ਇਹ ਬਿਲਕੁਲ ਰੱਦ ਕਰ ਦੇ ਤੇ ਕਿਸਾਨ ਆਪ ਆਪਣੀ ਉਥੋਂ ਜਿਹੜਾ ਮੋਰਚਾ ਚੱਲਿਆ ਸੀ ਬਹੁਤ ਲੰਮਾ ਸਮਾਂ ਤੋਂ ਕਿਸਾਨ ਆਪ ਆਪਣੀ ਘਰਾਂ ਨੂੰ ਆਜੇ ਸੀ ਪਰ ਕੇਂਦਰ ਸਰਕਾਰ ਨੇ ਜਿਹੜਾ ਵਾਦਾ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਮੁਕਰਨਾ ਉਹ ਬਹੁਤ ਮੰਦ ਭਾਗਾਂ ਤੇ ਕਿਸਾਨੀ ਜਿਹੜੀ ਆ ਬਹੁਤ ਜਿਹੜੀ ਆ ਤੜੀ ਕਿਸਾਨ ਦੀ ਤਪੱਸਿਆ ਵਾ ਇੱਕ ਕਿਸਾਨੀ ਜਿਹੜੀ ਆ ਉਹ ਇੱਕ ਆਮ ਕਿਤੇ ਵਾਂਗ ਨਹੀਂ ਹੈ ਇਕੱਲਾ ਵਿਜਗਾਰ ਨਹੀਂ ਹੈ ਕਿਸਾਨੀ ਜਿਹੜੀ ਆ ਉਹ ਸਾਡਾ ਜਿਹੜਾ ਅਨਾਜ ਆ ਸਾਡਾ ਜੀਵਨ ਉਹ ਤੇ ਨਿਰਭਰ ਕਰਦਾ ਹੈ ਉਹ ਇੱਕ ਕਿਸਾਨ ਦੀ ਜਿਹੜੀ ਬਹੁਤ ਵੱਡੀ ਮੁਸੱਕਤ ਆ ਕਿ ਬਹੁਤ ਛੋੜਾ ਉਹਦੇ ਵਿੱਚ ਉਹਨੂੰ ਲਾਭ ਆ ਤੇ ਕਿਸਾਨ ਜਿਹੜਾ ਵਾ ਉਹ ਸਾਡਾ ਸਾਰਿਆਂ ਦਾ ਸਾਨੂੰ ਸੰਸਾਰ ਦਾ ਅਨਾਜ ਜਿੰ ਨਾਲ ਢਿੱਡ ਭਰਦਾ ਹੈ ਬੜੀ ਮੁਸੱਕਤ ਦੇ ਨਾਲ ਉਹ ਆਪਣੀ ਉਹ ਕਿਰਤਵਿਰਤ ਕਰਦਾ ਹੈ ਇਹ ਕਿਸਾਨ ਦੀ ਜਿਹੜੀ ਹੋਂਦ ਆ ਕੱਲੀ ਕਿਸਾਨੀ ਖੇਤੀ ਦਾ ਜਿਹੜਾ ਵਪਾਰ ਕਰਕੇ ਨਹੀਂ ਕਿਸਾਨ ਦੀ ਜਿਹੜੀ ਹੋਂਦ ਆ ਉਹਨੂੰ ਖਤਰਾ ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਇਹ ਬਿੱਲ ਥੋਪੇ ਨੇ ਉਹ ਦੇਖੋ ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ ਆਪਣਾ ਕੋਈ ਬਿਜ਼ਨਸ ਕਰਦਾ ਹੈ ਕਿ ਉਹਦਾ ਰੇਟ ਆਪਣਾ ਹੁੰਦਾ ਹੈ ਆਪਾਂ ਜਾਂਦੀ ਪੁੱਛਦੇ ਹਾਂ ਕਿ ਇਹ ਚੀਜ਼ ਸਾਨੂੰ ਤੁਸੀਂ ਕਿੰਨੇ ਨੂੰ ਦੋਗੇ ਤੋਂ ਆਪਣਾ ਰੇਟ ਕਹਿ ਕਰਾ ਪਰ ਕਿਸੇ ਵੀ ਇੰਨੀ ਕੀ ਕੀ ਜਿਹੜੀ ਮਿਹਨਤ ਆ ਸਭ ਤੋਂ ਔਖੀ ਆ ਖੇਤੀ ਆਸਾਨੀ ਕਰਨੀ ਜਿਹੜੇ ਕਿਸਾਨ ਵੀ ਜਿਹੜੇ ਕਿਸਾਨੀ ਨਾਲ ਜੁੜੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨਾ ਔਖਾ ਤੇ ਕਿੰਨਾ ਮੁਸ਼ਕਲ ਵਾਲਾ ਕੰਮ ਹੈ ਪਰ ਉਹਦੇ ਤੇ ਕੋਈ ਆਪਣਾ ਜਿਹੜਾ ਰੇਟ ਆਪਣਾ ਜਿਹੜਾ ਰੇਟ طے ਕਰਕੇ ਉਹਦੇ ਤੇ ਲਾਗ ਕਰ ਦੇਣਾ ਇਹ ਇੱਕ ਬਹੁਤ ਵੱਡੀ ਦੇ ਅੰਸ਼ਾਤੀ ਹੈ ਤੇ ਮੈਂ ਇਹ ਵੀ ਗੈਮਤੀ ਕਰੂੰਗਾ ਕਿ ਇਹ ਇਕੱਲਾ ਕਿਸਾਨ ਦਾ ਹੀ ਮੁੱਦਾ ਨਹੀਂ ਹੈ ਕਿ ਕਿਸਾਨਾਂ ਨੂੰ ਇਹਦੇ ਲਈ ਇਕਜੁੱਟ ਹੋਣਾ ਚਾਹੀਦਾ ਹੈ ਸਭੋਂ ਕੋਈ ਵੀ ਜਿਹੜੇ ਵੀ ਵਪਾਰ ਨਾਲ ਜੁੜਿਆ ਹੈ ਇਹਦਾ ਜਿਹੜਾ ਅਸਰ ਹੈ ਕਿਉਂਕਿ ਜੇ ਖੇਤੀ ਆਪਣੇ ਥੱਲੇ ਜਾਂਦੀ ਡਾਊਨ ਜਾਂਦੀ ਹੈ ਤੇ ਸਾਰੇ ਹੀ ਜਿਹੜਾ ਜਿਹੜਾ ਸਾਡਾ ਬਾਜ਼ਾਰ ਹੈ ਸਾਡੀ ਮਾਰਕੀਟ ਹੈ ਸਾਰਿਆਂ ਤੇ ਅਸਰ ਪੈਂਦਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨ ਵੀਰਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਹੈ ਤੇ ਜਿਹੜੇ ਕਿਸਾਨ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ ਜਿੰਨਾਂ ਤੇ ਖਾਸ ਕਰਕੇ ਇਹ ਜਿਹੜਾ ਵਾ ਦੇਨ ਸਾਦੀ ਜਿੰਨਾਂ ਨਾਲ ਹੋ ਰਹੀ ਹੈ ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਦੂਸਰਾ ਜਿਹੜਾ ਇਸ ਜਦੋਂ ਜਹਦ ਦੇ ਜਿਹੜਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਪਿਛਲੇ ਸੰਘਰਸ਼ ਵਿੱਚ ਵੀ ਕਿੰਨੇ ਕਿਸਾਨਾਂ ਦੀ ਜਾਨ ਗਈ ਕਿੰਨਾ ਉਹਨਾਂ ਦਾ ਮਾਲੀ ਨੁਕਸਾਨ ਹੋਇਆ ਉਹਨ ਵੀ ਆਪਾਂ ਹੁਣੇ-ਹੁਣੇ ਸਾਡੇ ਵੀਰ ਸੁਭਾ ਕਰਮ ਸਿੰਘ ਜਿਹੜੇ ਲੜਾਈ ਕਰ ਗਏ ਵੀ ਅਸੀਂ ਉਹਨਾਂ ਵਾਸਤੇ ਅਰਦਾਸ ਵੀ ਕਰਦੇ ਸੱਚੀ ਬਾਦਸ਼ਾਹ ਦੀ ਚਰਨਾਂ 'ਚ ਸ਼ਾਹ ਜੀ ਜੀ ਅੱਛਾ ਸਾਨੂੰ ਉਹਨਾਂ ਨੂੰ ਆਪਣੇ ਚਰਣਾ 'ਚ ਨਿਵਾਸ ਬਖਸ਼ੋ ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਸਾਥ ਦੇਣਾ ਚਾਹੁੰਦਾ ਹੈ ਸਾਰਿਆਂ ਨੂੰ ਦਰਦ ਰਕਮਾ ਕਹਿੰਦਾ ਹੈ ਕਿ ਸਾਰੇ ਹੀ ਬਹੁਤ ਉਹਨਾਂ ਨਾਲ ਦਰਦ ਰੱਖ ਰਹੇ ਨੇ ਅੱਜ ਸ੍ਰੀ ਦਰਬਾਰ ਸਾਹਿਬ ਜੀ ਦੀ ਕੀਰਤਨ ਜਿਹੜੇ ਅਸੀਂ ਉੱਥੇ ਉੱਥੇ ਪਹੁੰਚੇ ਨਹੀਂ ਕੋਲਕ ਸਿੰਘ ਸਾਡੇ ਜੀਤਨਾ ਦੇ ਸਾਰਿਆਂ ਦਾ ਇਕੱਠ ਹੋਣਾ ਸੰਭਵ ਨਹੀਂ ਹੁੰਦਾ ਇੱਕ ਟਾਈਮ 'ਤੇ ਪਰ ਸਾਰੇ ਹੀ ਅਸੀਂ ਸ਼੍ਰੋਮਣੀ ਰਾਜੀ ਸਭਾ ਸ੍ਰੀ ਦਰਬਾਰ ਸਾਹਿਬ ਸਕੱੰਪ ਸਿੰਘ ਜੀਮੰਦਰ ਸਾਹਿਬ ਵੱਲੋਂ ਸਾਰੇ ਕੀਰਤਨੀ ਸਿੰਘ ਜਿਹੜੇ ਆ ਅਸੀਂ ਇਹ ਸਰਕਾਰ ਦੀ ਇੱਕ ਸਖਤ ਸ਼ਬਦਾਂ ਕਿ ਨਿਦੇਧੀ ਕਰਦੇ ਆ ਕਿ ਉਹਨਾਂ ਨੂੰ ਆਪਣੇ ਜਿਹੜੇ ਕੀਤੇ ਵਾਅਦੇ ਸੀ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ ਮਨਸ਼ਾ ਕੀ ਲੱਗਦੇ ਤੁਹਾਨੂੰ ਸੈਂਟਰਲ ਸਰਕਾਰ ਦੇ